ਮੁਲਾਜ਼ਮਾਂ ਨਾਲ ਐਡੀ ਬੇਵਫਾਈ ਕੀਤੀ ਆ ਕੈਪਟਨ ਸਰਕਾਰ ਨੇ ਵੀ, ਬਾਦਲ ਸਰਕਾਰ ਨੇ ਵੀ। ਇਹ ਧਰਨਿਆਂ 'ਚ ਬਹਿੰਦੇ ਸੀ, ਜਾ ਧਰਨਿਆਂ 'ਚ ਬਹਿੰਦੇ ਸੀ ਵੀ ਅਸੀਂ ਆ ਕੇ ਕਰਾਂਗੇ, ਅਸੀਂ ਆ ਕੇ ਕਰਾਂਗੇ। ਇਹ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਸਾਰੇ ਪਾਸੇ ਤੋਂ, ਤੁਸੀਂ ਦੇਖ ਲਓ। ਮਤਲਬ ਅਮਲੀ ਤੌਰ ਤੇ ਉਹੀ ਨੀਤੀਆਂ ਚੱਲ ਰਹੀਆਂ ਨੇ ਕਾਂਗਰਸ ਵਾਲੀਆਂ, ਅਕਾਲੀਆਂ।
ਹਰਪਾਲ ਚੀਮਾ, ਇਹ ਜਿਹੜਾ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਮੁਲਾਜ਼ਮ ਮੰਗ ਕਰਦੇ ਨੇ, ਤਾਂ ਹਰਪਾਲ ਚੀਮਾ ਆਪ ਪ੍ਰੋਟੈਸਟ ਕਰਦੇ ਨੇ। ਹਰਪਾਲ ਚੀਮੇ ਦੇ ਹੱਥ ਦੇ ਵਿੱਚ ਉਹ ਸੀਗਾ, ਸ਼ੌਂਕ ਨਹੀਂ ਮਜਬੂਰੀ ਹੈ, ਪੁਰਾਣੀ ਪੈਨਸ਼ਨ ਜ਼ਰੂਰੀ ਹੈ। ਤੇ ਹੁਣ ਢਾਈ ਸਾਲ ਹੋ ਗਏ, ਹੁਣ ਹਰਪਾਲ ਚੀਮਾ ਦਾ ਇੱਕ ਸ਼ਬਦ ਨਹੀਂ ਆਇਆ ਉਹਨਾਂ ਬਾਰੇ।
ਸਪੀਕਰ ਸਾਹਿਬ ਸੰਧਵਾਂ ਸਾਹਿਬ, ਉਹਨਾਂ ਦੀ ਵੀਡੀਓ ਫਿਰਦੀ ਹੈ ਤੁਰੀ। ਉਹ ਕਹਿੰਦੇ ਹੱਦ ਹੋ ਗਈ ਵੀ ਪੰਜ ਸਾਲ ਬਾਅਦ ਪੈਨਸ਼ਨ, ਕਿਸੇ ਨੂੰ ਇੰਨੇ ਚਿਰ ਬਾਅਦ ਪੈਨਸ਼ਨ, ਜਿਹੜੇ ਆਪਣੀ ਅੱਧੀ ਉਮਰ ਲਾ ਦਿੰਦੇ ਨੇ ਤੀਹ ਤੀਹ ਸਾਲ, ਪੱਚੀ ਪੱਚੀ ਸਾਲ, ਉਹਨਾਂ ਨੂੰ ਪੈਨਸ਼ਨ ਨਹੀਂ, ਇਹ ਹੋਣੀ ਚਾਹੀਦੀ ਆ।
ਹੁਣ ਉਹਨਾਂ ਨੂੰ ਤਿੰਨ ਸਾਲ ਦੇ ਲਈ ਕੋਈ ਅਠਾਰਾਂ ਉੱਨੀ ਹਜ਼ਾਰ ਰੁਪਇਆ ਮਿਲਦਾ ਸਾਰੇ ਨਵੇਂ ਮੁਲਾਜ਼ਮਾਂ ਨੂੰ, ਤੇ ਕੀ ਕਿਸੇ ਐਮਐਲਏ ਨੂੰ, ਇਹਨਾਂ ਦੇ ਕਿਸੇ ਐਮਪੀ ਨੂੰ ਜਾਂ ਮੁੱਖ ਮੰਤਰੀ ਨੂੰ ਆਪ ਇਹਨਾਂ ਦਾ ਕੋਈ ਪ੍ਰੋਬੇਸ਼ਨ ਪੀਰੀਅਡ ਹੈਗਾ? ਕੋਈ ਮੁੱਖ ਮੰਤਰੀ ਦਾ ਸਾਲ ਦੋ ਸਾਲ ਜਾਂ ਕੋਈ ਐਮਐਲਏ ਕੋਈ ਇਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਹੈਗਾ? ਕੀ ਇਹ ਤਿੰਨ ਸਾਲ ਕੰਮ ਕਰਨਗੇ ਦਸ ਹਜ਼ਾਰ ਤੇ ਵੀਹ ਹਜ਼ਾਰ ਤੇ?
ਕਿਸੇ ਦੀ ਇੱਕ ਲੱਖ ਤੱਕ ਤਨਖਾਹ, ਕਿਸੇ ਨੂੰ ਪੰਦਰਾਂ ਹਜ਼ਾਰ ਜਾਂ ਇੱਕੀ ਹਜ਼ਾਰ ਹੀ ਮਿਲਦਾ। ਜੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਅਸੂਲ ਫਿਰ ਕਿੱਥੇ ਗਿਆ ਜੀ ਸਾਰੇ ਕਾਸੇ?
ਹੁਣ ਮਾਲੀ ਭਾਈ ਉਹੀ ਆ, ਜਿਹੜੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੇ ਕਲਰਕ ਨੇ ਉਹ ਸੱਤਰ ਅੱਸੀ ਹਜ਼ਾਰ ਤੱਕ, ਸੱਠ ਸੱਤਰ ਹਜ਼ਾਰ ਤੱਕ ਸਾਰੇ ਤਨਖਾਹਾਂ ਲੈ ਰਹੇ ਨੇ, ਤੇ ਜਿਹੜੇ ਪੰਦਰਾਂ ਤੋਂ ਦੋ ਹਜ਼ਾਰ ਵੀਹ ਤੱਕ sukhbir badal ਨੇ ਪੰਦਰਾਂ ਚ ਇੱਕ ਫੈਸਲਾ ਲਾਗੂ ਕਰਤਾ ਪ੍ਰੋਬੇਸ਼ਨ ਪੀਰੀਅਡ ਵਾਲਾ, ਬੇਸਿਕ ਸੈਲਰੀ ਵਾਲਾ, ਉਹ ਤਿੰਨ ਸਾਲ ਬਾਅਦ ਔਖੇ ਸੌਖੇ ਅਗਲੇ ਕੱਢ ਲੈਂਦੇ ਸੀ, ਚਲੋ ਪੈਰਾਂ ਸਿਰ ਹੋ ਜਾਂਦਾ ਸੀ, ਉਦੋਂ ਬਾਅਦ ਪੈਂਤੀ ਚਾਲੀ ਹਜ਼ਾਰ ਤਨਖਾਹ ਤੇ ਪਹੁੰਚ ਜਾਂਦੇ ਸੀ। ਕੈਪਟਨ ਸਾਹਿਬ ਨੇ ਤਾਂ ਜਮਾਂ ਹੀ ਹੱਦ ਕਰਤੀ ਨਾ, ਉਹ ਸੈਂਟਰ ਵਾਲੀ ਸਾਰੀ ਸਕੀਮ ਲਾਗੂ ਕਰਤੀ, ਹੁਣ ਉਹਨਾਂ ਨੂੰ ਅਠਾਰਾਂ ਉੱਨੀ ਹਜ਼ਾਰ ਮਿਲਦਾ, ਉਦੋਂ ਬਾਅਦ ਅਠਾਈ ਉਨੱਤੀ ਹਜ਼ਾਰ ਹੋ ਜੂ। ਤੇ ਇਹਨਾਂ ਨੇ ਤੇ ਆ ਕੇ ਕਿਸੇ ਦੀ ਵੀ ਤੋੜਿਆ ਡੱਕਾ ਨਹੀਂ ਨਾ।
ਪਹਿਲਾਂ ਲੋਕ ਕਹਿੰਦੇ ਸੀ ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਪੰਜਾਬ ਦੇ ਪੇ ਸਕੇਲ ਹਰਿਆਣਾ ਵੀ ਕਹਿੰਦਾ ਸੀ, ਚੰਡੀਗੜ੍ਹ ਵੀ ਕਹਿੰਦਾ ਸੀ, ਹਿਮਾਚਲ ਵੀ ਕਹਿੰਦਾ ਸੀ, ਹੋਰ ਵੀ ਕਹਿੰਦੇ ਸੀ।
ਹਾਂ, ਮੰਗ ਕਰਦੇ ਸੀ ਉਹ।
ਫਿਰ ਹੁਣ ਹਾਲਤ ਇਹ ਹੋ ਗਈ ਕਿ ਕੇਂਦਰ ਦੇ ਇਹਨਾਂ ਨੇ ਲਾਗੂ ਕਰਨ ਕਰਨੇ ਸ਼ੁਰੂ ਕਰਤੇ। ਹੁਣ ਕਿਤੇ ਮੰਗ ਹੁੰਦੀ ਹੈ ਪੰਜਾਬ ਦੇ ਪੇ ਸਕੇਲ ਲਾਗੂ ਕਰੋ। ਜਿਹੜੀਆਂ ਜਥੇਬੰਦੀਆਂ ਨੇ, ਮਤਲਬ ਉਹਨਾਂ ਨੂੰ ਬਾਰ੍ਹਵੀਂ ਵਾਰ, ਕਿਸੇ ਨੂੰ ਕਿੰਨੀ ਵਾਰ ਮੀਟਿੰਗ ਲਿਖਤੀ ਤੈਅ ਕਰਦੇ ਨੇ, ਲਿਖਤੀ ਤੈਅ ਕਰਦੇ ਆ ਇੰਨੀ ਤਰੀਕ ਨੂੰ ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ। ਉਹਨਾਂ ਨੇ ਅਗਲੀ ਮੀਟਿੰਗ ਕਰਨ ਤੋਂ ਇਨਕਾਰ ਕਰਤਾ। ਦੂਜੇ ਪਾਸੇ ਤੁਸੀਂ ਇਹ ਕਹਿੰਦੇ ਹੋ ਮੁੱਖ ਮੰਤਰੀ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਨੇ, ਜਿਹੜਾ ਜੋ ਮਰਜ਼ੀ ਆਵੇ। ਜੇ ਜਥੇਬੰਦੀਆਂ ਦੇ ਆਗੂ ਜਿਹੜੇ ਹਜ਼ਾਰਾਂ ਨੂੰ ਜਾਂ ਕਿੰਨਿਆਂ ਦੀ ਨੁਮਾਇੰਦਗੀ ਕਰਦੇ ਨੇ, ਯੂਨੀਅਨਾਂ ਨੂੰ ਟਾਈਮ ਨਹੀਂ ਮਿਲ ਰਿਹਾ, ਤੇ ਲੋਕਾਂ ਦੀ ਸੁਣਵਾਈ ਕਿੱਥੇ ਹੈ ਜੀ? ਮਤਲਬ ਹੁਣ ਲੋੜ ਜਿੱਥੇ ਸਾਰੇ ਮੁਲਾਜ਼ਮ ਵਰਗਾਂ ਨੂੰ ਜਾਂ ਕਿਸਾਨਾਂ ਨੂੰ ਇੱਕ ਸਾਂਝੇ ਫਰੰਟਾਂ ਦੀ ਲੋੜ ਆ, ਜੇ ਉਹਨਾਂ ਨੇ ਕੁਝ ਮਨਾਉਣਾ। ਨਹੀਂ, ਇਹਨਾਂ ਨੇ ਬਹੁਤ ਬੁਰੀ ਧਾਰੀ ਹੋਈ ਆ। ਇਹ ਤਾਂ ਇਹ ਮਿੱਥੀ ਫਿਰਦੇ ਨੇ ਵੀ ਸਾਡਾ ਕੀ ਕਰ ਲੈਣਗੇ। ਸੋ ਇਸ ਕਰਕੇ ਸਾਰੀਆਂ ਯੂਨੀਅਨਾਂ ਨੂੰ ਵੀ ਮਤਲਬ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ ਤੇ ਇਹ ਸਮਝਣ ਦੀ ਲੋੜ ਆ ਵੀ ਸਰਕਾਰਾਂ ਹੁਣ ਖੋਹਣ ਤੇ ਲੱਗੀਆਂ ਹੋਈਆਂ ਨੇ।
ਜਿਹੜਾ ਉਹ ਕਹਿੰਦੇ ਹੁੰਦੇ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਜੇ ਇਹ ਯੂਨੀਅਨ ਆ ਚਾਹੇ ਜਿੰਨੀਆਂ ਵੀ ਹੈਗੀਆਂ ਨੇ, ਇਹ ਸਾਂਝੀਆਂ ਮੰਗਾਂ ਖਾਤਰ ਕਈ ਗੱਲਾਂ ਉਹਨਾਂ ਦੀਆਂ ਨਹੀਂ ਹੁੰਦੀਆਂ ਪਰ ਨਾਲ ਦਿਆਂ ਦੀਆਂ ਹੁੰਦੀਆਂ ਨੇ, ਕਈ ਗੱਲਾਂ ਨਾਲ ਦਿਆਂ ਦੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਨੇ। ਇਸ ਤਰ੍ਹਾਂ ਕਿਸਾਨਾਂ ਨੂੰ ਉਹਨਾਂ ਨੂੰ ਕੋਈ ਸਾਂਝਾ ਘੋਲ ਉਸਾਰਨ ਦੀ ਗੱਲ 'ਚ ਜਿਹੜੀਆਂ ਜਥੇਬੰਦੀਆਂ ਨੇ, ਮਤਲਬ ਉਹਨਾਂ ਨੂੰ ਬਾਰ੍ਹਵੀਂ ਵਾਰ ਕਿਸੇ ਨੂੰ ਕਿੰਨੀ ਵਾਰ ਮੀਟਿੰਗ ਲਿਖਤੀ ਤੈਅ ਕਰਦੇ ਨੇ, ਲਿਖਤੀ ਤੈਅ ਕਰਦੇ ਆ ਇੰਨੀ ਤਰੀਕ ਨੂੰ ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ, ਤਿੰਨ ਚਾਰ ਤਰੀਕਾਂ ਇਹਦੇ ਵਿੱਚ ਨੇ।
ਤਿੰਨ ਤਰੀਕਾਂ ਚਾਰ ਤਰੀਕਾਂ ਅਗਸਤ ਦੀਆਂ ਪੈ ਗਈਆਂ ਸੀ।
ਉਹਨਾਂ ਨੇ ਅਗਲੀ ਮੀਟਿੰਗ ਕਰਨ ਤੋਂ ਇਨਕਾਰ ਕਰਤਾ।
ਨਹੀਂ, ਭਰੋਸੇਯੋਗਤਾ ਹੁੰਦੀ ਹੈ ਨਾ ਕਿਸੇ ਗੱਲ ਦੀ।
ਦੂਜੇ ਪਾਸੇ ਤੁਸੀਂ ਇਹ ਕਹਿੰਦੇ ਹੋ ਮੁੱਖ ਮੰਤਰੀ ਦੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਨੇ, ਜਿਹੜਾ ਜੋ ਮਰਜ਼ੀ ਆਵੇ। ਜੇ ਜਥੇਬੰਦੀਆਂ ਦੇ ਆਗੂ ਜਿਹੜੇ ਹਜ਼ਾਰਾਂ ਨੂੰ ਜਾਂ ਕਿੰਨਿਆਂ ਦੀ ਨੁਮਾਇੰਦਗੀ ਕਰਦੇ ਨੇ, ਯੂਨੀਅਨਾਂ ਨੂੰ ਟਾਈਮ ਨਹੀਂ ਮਿਲ ਰਿਹਾ, ਤੇ ਲੋਕਾਂ ਦੀ ਸੁਣਵਾਈ ਕਿੱਥੇ ਹੈ ਜੀ ਫਿਰ ਤੁਸੀਂ ਮੈਨੂੰ ਇਹ ਦੱਸੋ।
ਨਹੀਂ ਬਾਈ ਜੀ, ਉਹੀ ਹੈ ਨਾ, ਹੁਣ ਜਿਹੜੀ ਯੂਨੀਅਨ ਦੋ ਮਹੀਨਿਆਂ ਦੇ ਵਿੱਚ ਅੱਠ ਦਸ ਵਾਰੀ ਜਿਨ੍ਹਾਂ ਨੂੰ ਟਾਈਮ ਮਿਲ ਗਿਆ, ਮੁੱਖ ਮੰਤਰੀ ਟਾਈਮ ਦੇ ਦਿੰਦੇ ਨੇ, ਹੁਣ ਅੱਗੇ ਹੁਣ ਅੱਗੇ ਬਾਰਾਂ ਸਤੰਬਰ ਦੀ ਮੀਟਿੰਗ ਸੀ, ਉਹ ਕਹਿੰਦੇ ਅਸੀਂ ਮੀਟਿੰਗ ਨਹੀਂ ਕਰਨੀ। ਮਤਲਬ ਜਿੱਥੇ ਅਸੀਂ ਇਹ ਮੰਨਦੇ ਹਾਂ ਕਿ ਮੁੱਖ ਮੰਤਰੀ ਦਾ ਕੱਲਾ ਕੱਲਾ ਲਫ਼ਜ਼ ਭਰੋਸੇਯੋਗਤਾ ਹੀ ਹੁੰਦੀ ਹੈ ਨਾ, ਮੁੱਖ ਮੰਤਰੀ ਦਾ ਕੱਲਾ ਕੱਲਾ ਲਫ਼ਜ਼ ਯਕੀਨੀ ਹੁੰਦਾ, ਭਰੋਸੇ ਹਰ ਇੱਕ ਮੰਨਦਾ। ਮਤਲਬ ਇੱਥੇ ਤਾਂ ਹੁਣ ਭਰੋਸੇਯੋਗਤਾ ਹੀ ਉੱਠ ਗਈ, ਯੂਨੀਅਨਾਂ ਕਹਿੰਦੀਆਂ ਅਸੀਂ ਉਹ ਨਹੀਂ ਕਰਨੀ, ਮੀਟਿੰਗ ਨਹੀਂ ਕਰਨੀ।
ਜਦੋਂ ਸਾਰੇ ਇਹ ਕਹਿ ਰਿਹਾ ਜੀ ਜੋ ਤੁਸੀਂ ਲਿਖਤੀ ਵਾਅਦੇ ਕੀਤੇ ਹੋਇਆ ਸਾਡੇ ਨਾਲ, ਉਹ ਚੋਂ ਕੋਈ ਇੱਕ ਤਾਂ ਪੂਰਾ ਕਰੋ। ਐਂ ਤਾਂ ਹੈ ਨਹੀਂ ਵੀ ਸਰਕਾਰ ਕੰਮ ਨਹੀਂ ਕਰਦੀ ਜਾਂ ਕੋਈ ਵੀ ਨੌਕਰੀ ਨਹੀਂ ਦਿੰਦੀ, ਐਂ ਤਾਂ ਆਪਾਂ ਕਹਿ ਨਹੀਂ ਸਕਦੇ। ਪਰ ਜਿਹੜਾ ਤੁਸੀਂ ਕਿਹਾ ਸੀ ਪੈਨ ਸਭ ਤੋਂ ਵੱਧ ਬੇਰੁਜ਼ਗਾਰਾਂ ਲਈ ਚੱਲੂ, ਉਹ ਤਾਂ ਦਿਖਾਓ ਨਾ ਜੀ ਤੁਸੀਂ।
ਮੈਂ ਉਹੀ ਗੱਲ ਕਰਦਾ, ਹਰਪਾਲ ਚੀਮਾ ਇਹ ਜਿਹੜਾ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਮੁਲਾਜ਼ਮ ਮੰਗ ਕਰਦੇ ਨੇ, ਤਾਂ ਹਰਪਾਲ ਚੀਮਾ ਆਪ ਪ੍ਰੋਟੈਸਟ ਕਰਦੇ ਨੇ। ਹਰਪਾਲ ਚੀਮੇ ਦੇ ਹੱਥ ਦੇ ਵਿੱਚ ਉਹ ਸੀਗਾ ਸ਼ੌਂਕ ਨਹੀਂ ਮਜਬੂਰੀ ਹੈ, ਪੁਰਾਣੀ ਪੈਨਸ਼ਨ ਜ਼ਰੂਰੀ ਹੈ, ਤੇ ਹੁਣ ਢਾਈ ਸਾਲ ਹੋ ਗਏ, ਹੁਣ ਹਰਪਾਲ ਚੀਮਾ ਦਾ ਇੱਕ ਸ਼ਬਦ ਨਹੀਂ ਆਇਆ ਉਹਨਾਂ ਬਾਰੇ।
ਮੈਂ ਕਹਿੰਦਾ ਸਾਡੇ ਮਿੱਤਰ ਨੇ ਆਪਣੇ ਨਾ ਜੀ ਆਪਣੇ ਸਪੀਕਰ ਸਾਹਿਬ ਸੰਧਵਾਂ ਸਾਹਿਬ, ਉਹਨਾਂ ਦੀ ਵੀਡੀਓ ਫਿਰਦੀ ਹੈ ਤੁਰੀ।
ਕੁਲਦੀਪ ਸਿੰਘ ਧਾਲੀਵਾਲ ਜੀ, ਸੰਧਵਾਂ ਸਾਹਿਬ। ਹਾਂ
ਉਹ ਕਹਿੰਦੇ ਹੱਦ ਹੋ ਗਈ ਵੀ ਪੰਜ ਸਾਲ ਬਾਅਦ ਪੈਨਸ਼ਨ, ਕਿਸੇ ਨੂੰ ਇੰਨੇ ਚਿਰ ਬਾਅਦ ਪੈਨਸ਼ਨ, ਜਿਹੜੇ ਆਪਣੀ ਅੱਧੀ ਉਮਰ ਲਾ ਦਿੰਦੇ ਨੇ ਤੀਹ ਤੀਹ ਸਾਲ ਪੱਚੀ ਪੱਚੀ ਸਾਲ, ਉਹਨਾਂ ਨੂੰ ਪੈਨਸ਼ਨ ਨਹੀਂ, ਇਹ ਹੋਣੀ ਚਾਹੀਦੀ ਆ। ਫਿਰ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਜੀ ਉੱਥੇ ਭੇਜਤਾ ਵਫਦ ਅਧਿਐਨ ਕਰਨ, ਕੀ ਖੱਟਿਆ ਕੀ ਲਿਆਂਦਾ ਉਹ ਸਾਰੇ ਕਾਸੇ ਦਾ? ਜਾਣੀ ਗਰਾਊਂਡ ਤੇ ਕੋਈ ਕੰਮ ਹੁੰਦਾ ਨਹੀਂ ਦਿਸ ਰਿਹਾ। ਮਤਲਬ ਜਿਹਨੂੰ ਆਪਾਂ ਕਹਿੰਦੇ ਗੱਲਾਂ ਦਾ ਕੜਾਹ, ਕੋਈ ਵਧੀਆ ਬਣਾ ਲੈਂਦਾ ਕੋਈ ਘਟੀਆ ਬਣਾ ਲੈਂਦਾ।
ਮਤਲਬ ਭਾਈ ਦੂਜੀ ਮੈਂ ਗੱਲ ਕਰਦਾ ਇਸੇ ਮਸਲੇ ਨਾਲ ਜੁੜੀ ਹੋਈ ਕਿ ਹੁਣ ਇੱਕ ਤਾਂ ਪੁਰਾਣੀ ਪੈਨਸ਼ਨ ਦੀ ਆ, ਇੱਕ ਹੁਣ ਦੂਜੀ ਨਵੇਂ ਮੁਲਾਜ਼ਮ ਨੇ। ਪਹਿਲਾਂ ਤਾਂ ਇਹਦੇ ਕੰਡੇ ਤਾਂ ਵੈਸੇ ਅਕਾਲੀ ਦਲ ਨੇ ਬੀਜੇ ਸੀ, ਸੁਖਬੀਰ ਸਿੰਘ ਬਾਦਲ ਨੇ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਲਾਗੂ ਕਰਕੇ ਉਹਨਾਂ ਦੀ ਬੇਸਿਕ ਸੈਲਰੀ ਕਰਤੀ ਸੀ ਤਿੰਨ ਸਾਲ ਦੇ ਲਈ। ਹੁਣ ਅੱਗੇ ਕੈਪਟਨ ਸਾਹਿਬ ਨੇ ਆ ਕੇ ਉਹ ਜਿਹੜਾ ਕੇਂਦਰ ਦਾ ਸੀ ਪੇ ਕਮਿਸ਼ਨ, ਉਹ ਉਹ ਸਾਰਾ ਉਹ ਲਾਗੂ ਕਰਤਾ, ਜਿਸ ਤਰੀਕੇ ਤਨਖਾਹ ਮਿਲਣੇ ਨੇ ਉਹ ਕੇਂਦਰ ਵਾਲਾ ਕਾਨੂੰਨ ਲਾਗੂ ਕਰਤਾ ਇਹਨਾਂ ਦੇ। ਹੁਣ ਉਹਨਾਂ ਨੂੰ ਤਿੰਨ ਸਾਲ ਦੇ ਲਈ ਕੋਈ ਅਠਾਰਾਂ ਉੱਨੀ ਹਜ਼ਾਰ ਰੁਪਇਆ ਮਿਲਦਾ ਸਾਰੇ ਨਵੇਂ ਮੁਲਾਜ਼ਮਾਂ ਨੂੰ, ਤੇ ਕੀ ਕਿਸੇ ਐਮਐਲਏ ਨੂੰ, ਇਹਨਾਂ ਦੇ ਕਿਸੇ ਐਮਪੀ ਨੂੰ ਜਾਂ ਮੁੱਖ ਮੰਤਰੀ ਨੂੰ ਆਪ ਇਹਨਾਂ ਦਾ ਕੋਈ ਪ੍ਰੋਬੇਸ਼ਨ ਪੀਰੀਅਡ ਹੈਗਾ? ਕੋਈ ਮੁੱਖ ਮੰਤਰੀ ਦਾ ਸਾਲ ਦੋ ਸਾਲ ਜਾਂ ਕੋਈ ਐਮਐਲਏ ਕੋਈ ਇਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਹੈਗਾ? ਕੀ ਇਹ ਤਿੰਨ ਸਾਲ ਕੰਮ ਕਰਨਗੇ ਦਸ ਹਜ਼ਾਰ ਤੇ ਵੀਹ ਹਜ਼ਾਰ ਤੇ?
ਮੈਂ ਜਦੋਂ ਭਰਤੀ ਹੋਇਆ ਨਾ ਸਮਾਜਿਕ ਸਿੱਖਿਆ ਅਧਿਆਪਕ ਵਜੋਂ ਉੱਨੀ ਸੌ ਸਤਾਨਵੇਂ ਚ, ਉਦੋਂ ਇੱਕ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਸੀ, ਤਨਖਾਹ ਪੂਰੀ ਸੀ, ਬਾਕੀ ਸਾਰੇ ਭੱਤੇ ਵੀ ਪੂਰੇ ਸੀ।
ਜੀ ਜੀ ਹਾਂ ਬਿਲਕੁਲ
ਫਿਰ ਇਹਨਾਂ ਨੇ ਕੈਪਟਨ ਨੇ ਇਹ ਕਰਤਾ ਵੀ ਜਿਹੜੀ ਅਸਾਮੀ ਖਾਲੀ ਹੋਈ ਉਹ ਅਸੀਂ ਭਰਨੀ ਹੋਣੀ, ਆਪਦੇ ਆਪ ਖਤਮ ਹੋ ਜੂ।
ਜੀ।
ਫਿਰ ਇਹਦੇ ਵਿੱਚੋਂ ਆ ਪ੍ਰੋਬੇਸ਼ਨ ਪੀਰੀਅਡ ਕਿਸੇ ਦਾ ਦੋ ਸਾਲ ਕਰਤਾ, ਬੇਸਿਕ ਪੇ ਕਰਤੀ, ਫਿਰ ਤਿੰਨ ਸਾਲ ਕਰਤਾ, ਤਿੰਨ ਸਾਲ ਕਰਤਾ, ਬੇਸਿਕ ਪੇ ਕਰਤੀ, ਤੇ ਮੁੜ ਕੇ ਜਿਹਨੂੰ ਤੀਹ ਹਜ਼ਾਰ ਮਿਲਣਾ ਸੀ ਉਹ ਦਸ ਹਜ਼ਾਰ ਤੇ ਆ ਗਿਆ ਸਾਰੇ ਕਾਹੇ ਤੋਂ ਮੁੜ ਕੇ।
ਤਿੰਨ ਸਾਲ ਕਰਤਾ
ਤੁਸੀਂ ਜਿਹੜੇ ਜਿਹੜੇ ਅਧਿਆਪਕ ਨੇ, ਉਹਨਾਂ ਦੀ ਪ੍ਰੋਫੈਸਰ ਨੇ, ਕਿਸੇ ਦੀ ਇੱਕ ਲੱਖ ਤੱਕ ਤਨਖਾਹ, ਕਿਸੇ ਨੂੰ ਪੰਦਰਾਂ ਹਜ਼ਾਰ ਜਾਂ ਇੱਕੀ ਹਜ਼ਾਰ ਮਿਲਦਾ ਬੇਸਿਕ ਪੇ।
ਜੀ।
ਮਤਲਬ ਮੁਲਾਜ਼ਮਾਂ ਦੇ ਮਾਮਲਿਆਂ ਦਾ ਮੈਂ ਇੰਨਾ ਬੜਾ ਜਾਣੂ ਹਾਂ ਨਹੀਂ, ਪਰ ਮੁਲਾਜ਼ਮਾਂ ਨਾਲ ਐਡੀ ਬੇਵਫਾਈ ਕੀਤੀ ਆ ਕੈਪਟਨ ਸਰਕਾਰ ਨੇ ਵੀ, ਬਾਦਲ ਸਰਕਾਰ ਨੇ ਵੀ। ਇਹ ਧਰਨਿਆਂ 'ਚ ਬਹਿੰਦੇ ਸੀ ਜਾ ਕੇ, ਧਰਨਿਆਂ 'ਚ ਬਹਿੰਦੇ ਸੀ ਵੀ ਅਸੀਂ ਆ ਕੇ ਕਰਾਂਗੇ, ਅਸੀਂ ਆ ਕੇ ਕਰਾਂਗੇ।
ਇਹ ਧਰਨੇ ਚ ਹਰੇਕ ਚ ਗੱਲ ਤੇ ਉਹੀ ਆ ਨਾ, ਅਸੀਂ ਕਰਾਂ
ਇਹ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਸਾਰੇ ਕਾਸੇ ਦਾ, ਤੁਸੀਂ ਦੇਖ ਲਓ।
ਜੀ।
ਮਤਲਬ ਅਮਲੀ ਤੌਰ ਤੇ ਉਹੀ ਨੀਤੀਆਂ ਚੱਲ ਰਹੀਆਂ ਨੇ ਕਾਂਗਰਸ ਵਾਲੀਆਂ, ਅਕਾਲੀਆਂ। ਕੰਨ ਇੱਧਰ ਦੀ ਨਹੀਂ ਫੜਿਆ, ਇੱਧਰ ਦੀ ਫੜ ਲਿਆ, ਇਹਦੇ ਨਾਲ ਫਰਕ ਕੀ ਪੈਂਦਾ ਜੀ? ਜਦੋਂ ਅਮਲੀ ਤੌਰ ਤੇ ਉਹਨਾਂ ਨੂੰ ਉਹ ਨਹੀਂ ਲਾਗੂ ਹੁੰਦਾ। ਹੁਣ ਇਹਨਾਂ ਨੇ ਕੱਚਿਆਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ, ਉਹ ਕਿੱਡਾ ਰੌਲਾ ਪਿਆ, ਉਹਨਾਂ ਦਾ ਇੱਕ ਵੱਖਰਾ ਕਾਡਰ ਬਣਾਤਾ।
ਜੀ ਜੀ
ਇਹ ਤਾਂ ਹੋ ਗਿਆ ਵੀ ਅਠਵੰਜਾ ਸਾਲ ਤੱਕ ਉਹਨਾਂ ਦੀ ਨੌਕਰੀ ਦੀ ਗਾਰੰਟੀ ਹੋ ਗਈ, ਪਰ ਉਹ ਤੇ ਜਿਹੜੀ ਸੀ ਐਸ ਆਰ ਹੁੰਦੀ ਆ, ਸਿਵਲ ਸਰਵਿਸ ਰੂਲ ਹੁੰਦੇ ਨੇ, ਉਹ ਨਿਯਮ ਲਾਗੂ ਨਹੀਂ ਹੁੰਦੇ, ਉਸ ਤਰ੍ਹਾਂ ਦੀਆਂ ਛੁੱਟੀਆਂ ਨਹੀਂ ਲਾਗੂ ਹੁੰਦੀਆਂ।
ਹਾਂ ਸਿਕਿਉਰਿਟੀ ਜੀ।
ਜੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਅਸੂਲ ਫਿਰ ਕਿੱਥੇ ਗਿਆ ਜੀ ਸਾਰੇ ਕਾਸੇ 'ਚ? ਉਲਟਾ ਸਗੋਂ ਇਹ ਹੁੰਦਾ, ਜਿਹੜੇ ਕੱਚੇ ਨੇ ਜਾਂ ਠੇਕੇ ਤੇ ਰੱਖੇ ਹੋਏ ਨੇ, ਉਹਨਾਂ ਤੋਂ ਕੰਮ ਦੱਬ ਕੇ ਲਿਆ ਜਾਂਦਾ, ਕਿਉਂਕਿ ਉਹਨਾਂ ਤੇ ਹੁਕਮ ਬਹੁਤ ਚੱਲਦਾ, ਉਹਨਾਂ ਨੂੰ ਕੱਢਿਆ ਜਾ ਸਕਦਾ, ਹਟਾਇਆ ਜਾ ਸਕਦਾ, ਤਲਵਾਰ ਲਟਕਦੀ ਰਹਿੰਦੀ ਆ। ਕੰਮ ਉਹਨਾਂ ਤੋਂ ਵੱਧ, ਤਨਖਾਹ ਬਹੁਤ ਘੱਟ ਦਿੱਤੀ ਜਾ ਰਹੀ।
ਹੁਣ ਮਾਲੀ ਭਾਈ ਉਹੀ ਆ, ਜਿਹੜੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੇ ਕਲਰਕ ਨੇ ਉਹ ਸੱਤਰ ਅੱਸੀ ਹਜ਼ਾਰ ਤੱਕ, ਸੱਠ ਸੱਤਰ ਹਜ਼ਾਰ ਤੱਕ ਸਾਰੇ ਤਨਖਾਹਾਂ ਲੈ ਰਹੇ ਨੇ, ਤੇ ਜਿਹੜੇ ਪੰਦਰਾਂ ਤੋਂ ਦੋ ਹਜ਼ਾਰ ਵੀਹ ਤੱਕ sukhbir badal ਨੇ ਪੰਦਰਾਂ ਚ ਇੱਕ ਫੈਸਲਾ ਲਾਗੂ ਕਰਤਾ ਪ੍ਰੋਬੇਸ਼ਨ ਪੀਰੀਅਡ ਵਾਲਾ, ਬੇਸਿਕ ਸੈਲਰੀ ਵਾਲਾ, ਉਹ ਤਿੰਨ ਸਾਲ ਬਾਅਦ ਔਖੇ ਸੌਖੇ ਅਗਲੇ ਕੱਢ ਲੈਂਦੇ ਸੀ, ਚਲੋ ਪੈਰਾਂ ਸਿਰ ਹੋ ਜਾਂਦਾ ਸੀ, ਉਦੋਂ ਬਾਅਦ ਪੈਂਤੀ ਚਾਲੀ ਹਜ਼ਾਰ ਤਨਖਾਹ ਤੇ ਪਹੁੰਚ ਜਾਂਦੇ ਸੀ। ਕੈਪਟਨ ਸਾਹਿਬ ਨੇ ਤਾਂ ਜਮਾਂ ਹੀ ਹੱਦ ਕਰਤੀ ਨਾ, ਉਹ ਸੈਂਟਰ ਵਾਲੀ ਸਾਰੀ ਸਕੀਮ ਲਾਗੂ ਕਰਤੀ, ਹੁਣ ਉਹਨਾਂ ਨੂੰ ਅਠਾਰਾਂ ਉੱਨੀ ਹਜ਼ਾਰ ਮਿਲਦਾ, ਉਦੋਂ ਬਾਅਦ ਅਠਾਈ ਉਨੱਤੀ ਹਜ਼ਾਰ ਹੋ ਜੂ, ਤੇ ਇਹਨਾਂ ਨੇ ਤੇ ਆ ਕੇ ਕਿਸੇ ਦੀ ਵੀ ਤੋੜਿਆ ਡੱਕਾ ਨਹੀਂ ਨਾ।
ਮੈਂ ਜਿੱਥੋਂ ਤੱਕ ਮੇਰੇ ਯਾਦ ਆ, ਪਹਿਲਾਂ ਲੋਕ ਕਹਿੰਦੇ ਸੀ ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਪੰਜਾਬ ਦੇ ਪੇ ਸਕੇਲ ਹਰਿਆਣਾ ਵੀ ਕਹਿੰਦਾ ਸੀ, ਚੰਡੀਗੜ੍ਹ ਵੀ ਕਹਿੰਦਾ ਸੀ, ਹਿਮਾਚਲ ਵੀ ਕਹਿੰਦਾ ਸੀ, ਹੋਰ ਵੀ ਕਹਿੰਦੇ ਸੀ।
ਹਾਂ, ਮੰਗ ਕਰਦੇ ਸੀ ਉਹ
ਫਿਰ ਹੁਣ ਹਾਲਤ ਇਹ ਹੋ ਗਈ ਤੇ ਕੇਂਦਰ ਦੇ ਇਹਨਾਂ ਨੇ ਲਾਗੂ ਕਰਨ ਕਰਨੇ ਸ਼ੁਰੂ ਕਰਤੇ। ਹੁਣ ਕਿਤੇ ਮੰਗ ਹੁੰਦੀ ਹੈ ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਕਿਉਂਕਿ ਇੰਨਾ ਖੰਡਾਤਾ। ਤੁਸੀਂ ਦੇਖੋ ਕਿਸਾਨ ਅੰਦੋਲਨ ਐਡਾ ਵੱਡਾ, ਮੁੜ ਕੇ ਬੱਤੀ ਤੋਂ ਬਾਹਠ ਯੂਨੀਅਨਾਂ ਬਣ ਗਈਆਂ ਨਾ, ਕਿੱਥੇ ਖੰਡਾਤੀਆਂ?
ਜੀ।
ਅਸੀਂ ਅਧਿਆਪਕਾਂ ਦੇ ਦੇਖੋ, ਗੌਰਮੈਂਟ ਟੀਚਰ ਯੂਨੀਅਨ ਹੁੰਦੀ ਸੀ ਸਾਂਝੀ, ਜਦੋਂ ਚੋਣਾਂ ਹੁੰਦੀਆਂ ਸੀ ਮਤਲਬ ਧਮਕ ਪੈਂਦੀ ਸੀ ਸਾਰੇ ਪੰਜਾਬ 'ਚ, ਬੀਬੀਸੀ ਤੋਂ ਖਬਰਾਂ ਆਉਂਦੀਆਂ ਸੀ ਗੌਰਮੈਂਟ ਅਧਿਆਪਕ ਯੂਨੀਅਨ ਦੀਆਂ ਚੋਣ ਦੀਆਂ। ਹੁਣ ਜਿਵੇਂ ਟਰੱਕਾਂ ਦੇ ਨੰਬਰ ਲੱਗੇ ਹੁੰਦੇ ਨੇ ਛਿਆਹਠ ਛਿਹੱਤਰ, ਚੌਂਤੀ ਪਚਾਸੀ, ਛੱਬੀ ਉਨੱਤੀ, ਉਣਾਹਠ ਚੌਂਹਠ, ਆਹ ਯੂਨੀਅਨਾਂ ਤੋਂ ਮਤਲਬ ਖੰਡਾ ਤਾਂ ਤੁਸੀਂ ਦੇਖੋ ਮੁਲਾਜ਼ਮ ਖੰਡਾ ਤੇ ਕਿਸਾਨ ਖੰਡਾ ਤੇ। ਮਤਲਬ ਹੁਣ ਲੋੜ ਜਿੱਥੇ ਸਾਰੇ ਮੁਲਾਜ਼ਮ ਵਰਗਾਂ ਨੂੰ ਜਾਂ ਕਿਸਾਨਾਂ ਨੂੰ ਇੱਕ ਸਾਂਝੇ ਫਰੰਟਾਂ ਦੀ ਲੋੜ ਆ, ਜੇ ਉਹਨਾਂ ਨੇ ਕੁਝ ਮਨਾਉਣਾ। ਨਹੀਂ ਇਹਨਾਂ ਨੇ ਬਹੁਤ ਬੁਰੀ ਧਾਰੀ ਹੋਈ ਆ। ਇਹ ਤਾਂ ਇਹ ਮਿੱਥੀ ਫਿਰਦੇ ਨੇ ਵੀ ਸਾਡਾ ਕੀ ਕਰ ਲੈਣਗੇ। ਜਿਵੇਂ ਸੁਖਬੀਰ ਨੇ ਇੰਨੇ ਸਾਲ ਰਾਜ ਕੀਤਾ ਵੀ ਚੋਣ ਆਪਾਂ ਜਿੱਤ ਗਏ, ਇੱਕ ਚੋਣ ਜਲੰਧਰ ਜਿੱਤ ਲਈ, ਹੋ ਸਕਦਾ ਚਾਰ ਦੇ ਵਿੱਚੋਂ ਵੀ ਕੁਝ ਜਿੱਤ ਜਾਣ ਆਉਣ ਵਾਲੇ ਸਮੇਂ 'ਚ, ਕਿਉਂਕਿ ਹੋਰ ਵੀ ਕਿਸੇ ਪਾਰਟੀ ਦਾ ਭਾਰ ਨਹੀਂ, ਇੰਨਾ ਰੋਲ ਘਚੋਲਾ ਆਪਾ ਧਾਪੀ ਪਈ ਹੋਈ ਆ ਇਹਨਾਂ ਨੂੰ। ਅਸਲ 'ਚ ਜਿਹੜਾ ਕਹਿੰਦੇ ਹੁੰਦੇ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਜੇ ਇਹ ਯੂਨੀਅਨ ਆ ਚਾਹੇ ਜਿੰਨੀਆਂ ਵੀ ਹੈਗੀਆਂ ਨੇ, ਇਹ ਸਾਂਝੀਆਂ ਮੰਗਾਂ ਖਾਤਰ ਕਈ ਗੱਲਾਂ ਉਹਨਾਂ ਦੀਆਂ ਨਹੀਂ ਹੁੰਦੀਆਂ ਪਰ ਨਾਲ ਦਿਆਂ ਦੀਆਂ ਹੁੰਦੀਆਂ ਨੇ, ਕਈ ਗੱਲਾਂ ਨਾਲ ਦਿਆਂ ਦੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਨੇ। ਇਸ ਤਰ੍ਹਾਂ ਕਿਸਾਨਾਂ ਨੂੰ ਉਹਨਾਂ ਨੂੰ ਕੋਈ ਸਾਂਝਾ ਘੋਲ ਉਸਾਰਨ ਦੀ ਗੱਲ 'ਚ। ਹੁਣ ਆਹ ਦੇਖ ਲਓ ਜੀ, ਖਨੌਰੀ ਮੋਰਚਾ, ਸ਼ੰਭੂ ਮੋਰਚਾ, ਕਿਸਾਨ ਘੋਲ ਦਾ ਕੀ ਬਣਿਆ? ਕੋਈ ਕਿੱਧਰ ਮਿਲੀ ਜਾਂਦਾ, ਕੋਈ ਕਿਸੇ ਨੂੰ ਮਿਲੀ ਜਾਂਦਾ, ਕੋਈ ਕਿਸੇ ਨੂੰ ਮਿਲੀ ਜਾਂਦਾ। ਸੋ ਇਸ ਕਰਕੇ ਸਾਰੀਆਂ ਯੂਨੀਅਨਾਂ ਨੂੰ ਵੀ ਮਤਲਬ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ ਤੇ ਇਹ ਸਮਝਣ ਦੀ ਲੋੜ ਆ ਵੀ ਸਰਕਾਰਾਂ ਹੁਣ ਖੋਹਣ ਤੇ ਲੱਗੀਆਂ ਹੋਈਆਂ ਨੇ, ਅਦਾਲਤਾਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੀਆਂ ਨੇ। ਕੋਈ ਵੇਲਾ ਸੀ ਅਦਾਲਤਾਂ ਰਾਹੀਂ ਮੁਲਾਜ਼ਮਾਂ ਨੂੰ ਬਹੁਤ ਰਾਹਤ ਮਿਲਦੀ ਸੀ, ਹੁਣ ਇਹੋ ਜਿਹਾ ਵੇਲਾ ਆ ਗਿਆ ਅਦਾਲਤਾਂ ਰਾਹੀਂ ਸਰਕਾਰਾਂ ਨੂੰ ਰਾਹਤਾਂ ਮਿਲ ਰਹੀਆਂ ਨੇ ਮੁਲਾਜ਼ਮਾਂ ਦੀਆਂ। ਤੁਸੀਂ ਦੇਖੀ ਆ ਕਿੰਨੀਆਂ ਪਟੀਸ਼ਨਾਂ। ਅੱਜ ਇੱਕ ਬੀਬੀ ਦੀ ਪੋਸਟ ਆਈ ਆ ਸ਼ਾਇਦ ਉਣਾਹਠ ਚੌਂਹਠ ਈਟੀਟੀ ਅਧਿਆਪਕਾਂ ਦੀ।
ਉਨਾਹਠ ਚੁਰਾਨਵੇਂ ਈ ਟੀ ਟੀ ਸੀ ਫਾਜ਼ਿਲਕਾ ਤੋਂ ਆ ਵੀ ਕੁੜੀ ਉਹ।
ਹਾਂ, ਹੁਣ ਉਹ ਤੁਸੀਂ ਮਸਲਾ ਦੇਖੋ ਵੀ ਪਹਿਲਾਂ ਇੱਕ ਇਸ਼ਤਿਹਾਰ ਦੇਤਾ, ਉਸ ਤੋਂ ਬਾਅਦ ਇੱਕ ਹੋਰ ਨਾਲ ਇਸ਼ਤਿਹਾਰ ਦੇਤਾ, ਫਿਰ ਉਹਨਾਂ ਦਾ ਟੈਸਟ ਲੈ ਲਿਆ, ਫਿਰ ਉਹ ਕੋਰਟ 'ਚ ਚੈਲੰਜ ਹੋ ਗਿਆ, ਫਿਰ ਕੋਰਟ 'ਚ ਹੋ ਗਿਆ ਵੀ ਤੁਸੀਂ ਦੁਬਾਰਾ ਨਵਾਂ ਟੈਸਟ ਲਓ। ਨਵੇਂ ਟੈਸਟ ਦੇ ਵਿੱਚ ਹੁਣ ਗਾਹਾਂ ਕੀ ਬਣਦਾ ਪਤਾ ਲੱਗੂ, ਕਿਉਂਕਿ ਨਵੇਂ ਟੈਸਟ 'ਚ ਕੁਝ ਬੰਦੇ ਨਵੇਂ ਵੀ ਆਏ ਹੋ ਸਕਦੇ ਆ, ਕੁਝ ਰਹੇ ਵੀ ਹੋ ਸਕਦੇ ਆ,
ਪਹਿਲਾਂ ਵਾਲੇ ਸਿਲੈਕਟ ਸੀਗੇ, ਉਹ ਆਊਟ ਹੋ ਗਏ ਕੁਛ, ਹੁਣ ਉਹਨਾਂ ਲਈ ਦੁੱਖ ਦੀ ਗੱਲ ਆ, ਕਸੂਰ ਉਹਨਾਂ ਦਾ ਕਸੂਰ ਕੋਈ ਨਹੀਂ।
ਹੋ ਸਕਦਾ ਮਤਲਬ ਇਸ ਹਿਸਾਬ ਨਾਲ। ਮਤਲਬ ਕਸੂਰ ਤੁਹਾਡਾ ਸਾਰਾ ਸਰਕਾਰਾਂ ਦਾ, ਤੁਹਾਡੇ ਪ੍ਰਬੰਧਕੀ ਕਸੂਰ ਆ। ਸਜ਼ਾ ਜਿਹੜੀ ਜੇ ਕਿਸੇ ਨੂੰ ਲਾਹਾ ਮਿਲਦਾ ਤਾਂ ਫਿਰ ਜਿਹੜਾ ਕਿਸੇ ਦੇ ਚੁੱਲ੍ਹੇ ਦੀ ਅੱਗ ਵੀ ਬੁਝਦੀ ਆ ਨਾ ਬਾਈ ਜੀ।
ਪਰ ਬਾਈ ਜੀ ਇਹ ਹੋ ਸਕਦਾ ਹਰੇਕ ਮਸਲੇ ਨੂੰ ਇਹੋ ਜਿਹਾ ਜਾਣਬੁੱਝ ਕੇ ਪੇਚੀਦਾ ਬਣਾਉਣਾ ਕਿ ਉਹ ਕੋਰਟ ਚਲਿਆ ਜਾਵੇ, ਇੱਕ ਚਾਲ ਵੀ ਤੇ ਹੋ ਸਕਦੀ ਹੈ ਨਾ ਬਚ ਕੇ ਰਹਿਣ ਦੀ। ਹੁਣ ਜਿਵੇਂ ਪ੍ਰੋਫੈਸਰ ਨੇ, ਉਹ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਨੇ, ਲਓ ਜੀ ਅਸੀਂ ਕੁਝ ਨਹੀਂ ਕਰ ਸਕਦੇ।
ਮੈਂ ਕਹਿੰਦਾ ਜੀ ਜੇ ਸਰਕਾਰਾਂ ਦਾ ਕੋਈ ਫੈਸਲਾ ਕੋਰਟ ਵੱਲੋਂ ਰੱਦ ਹੁੰਦਾ, ਜਵਾਬਦੇਹੀ ਕਿਹਦੀ ਆ? ਅਫਸਰਾਂ ਦੀ ਜਵਾਬਦੇਹੀ ਕਿਉਂ ਨਹੀਂ? ਨਾ ਕਿਸੇ ਪੁਲਿਸ ਵਾਲੇ ਦੀ ਆ, ਨਾ ਕਿਸੇ ਦੂਜੇ ਅਫਸਰ ਦੀ ਜਵਾਬਦੇਹੀ ਆ। ਹਾਂ, ਜਦੋਂ ਇਹਨਾਂ ਤੇ ਫਸਦਾ, ਮੰਤਰੀ ਕੋਈ ਫਸਦਾ ਜਾਂ ਕੋਈ ਹੋਰ ਫਸਦਾ, ਫਿਰ ਉਹ ਅਫਸਰਾਂ ਦੀ ਬਲੀ ਲੈ ਲੈਂਦੇ ਨੇ। ਹੁਣ ਉਹ ਪੰਚਾਇਤ 'ਚ ਜਿਹੜੇ ਦੋ ਅਫਸਰ ਇਹਨਾਂ ਨੇ ਮੁਅੱਤਲ ਕੀਤੇ ਸੀ, ਸੈਂਟਰ ਨੇ ਕੇਸ ਨਹੀਂ ਮਨਜ਼ੂਰ ਕੀਤਾ, ਬਹਾਲ ਹੋ ਗਏ। ਲੋਕਾਂ ਦੀਆਂ ਅੱਖਾਂ ਪੂੰਝਦੇ ਨੇ। ਮੁਅੱਤਲੀ ਕੀ ਸਜ਼ਾ ਹੁੰਦੀ ਹੈ ਜੀ? ਤੁਸੀਂ ਮੈਨੂੰ ਇਹ ਦੱਸੋ। ਤੁਸੀਂ ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਵੀ ਇਹ ਅਫਸਰਾਂ 'ਚ ਜਾਨ ਨਹੀਂ ਹੈ, ਇੱਕ ਰੈੱਡ ਐਂਟਰੀ ਕਰ ਦੋ ਸਰਵਿਸ ਬੁੱਕ ਤੇ, ਜਦੋਂ ਕਿਤੇ ਪ੍ਰਮੋਸ਼ਨ ਹੋ ਨਾਲ ਜਾਊ। ਤੇ ਇਹ ਹੁਣ ਅਸੀਂ ਨਿਰਭਰ ਅਫਸਰਾਂ ਤੇ ਆ, ਕਿਉਂਕਿ ਸਾਨੂੰ ਸਾਰਾ ਪਤਾ, ਪਤਾ ਕੱਖ ਨਹੀਂ ਦਾਅਵੇ ਅਸੀਂ ਇਹ ਕਰਦੇ ਆ ਕਿ ਕੋਈ ਨੀਤ ਨੀਤੀ ਨੀਤੀਗਤ ਫੈਸਲੇ ਜਾਂ ਕਾਰਜਸ਼ੈਲੀ ਜਵਾਬਦੇਹੀ ਕਿਸੇ ਵੀ ਖੇਤਰ 'ਚ ਤੁਹਾਨੂੰ ਸਾਹਮਣੇ ਨਹੀਂ ਆਉਂਦੀ ਕੰਮ। ਅੱਛਾ, ਤੁਸੀਂ ਦੂਜੀ ਗੱਲ ਸੁਣ ਲਓ, ਜਿਹੜਾ ਮੰਤਰੀ ਮਾੜੇ ਜਿਹੇ ਖੰਭ ਕੱਢਦਾ ਉਹਦਾ ਕੱਦ ਵੱਧਦਾ ਵੀ ਢਾਲੀ ਵਾਲਾ ਹੁਣ ਆਹ ਕਰ ਰਿਹਾ, ਉਹਦੀ ਸ਼ਾਂਗਤਾ। ਅਮਨ ਅਰੋੜਾ ਆਹ ਕਰ ਰਿਹਾ, ਉਹਦੀ ਸ਼ਾਂਗਤਾ।
ਸਾਰੇ ਮਹਿਕਮੇ ਲੈ ਲਏ।
ਆ ਆਪਣਾ ਮੀਤ ਹੇਰ ਆਹ ਹੋ ਗਿਆ, ਨਾਲ ਦੀ ਨਾਲ ਸ਼ਾਂਗਤਾ। ਇੱਕ ਨਵੇਂ ਆਇਆ ਪੈਰ ਹੀ ਨਹੀਂ ਲੱਗਣ ਦਿੰਦੇ ਕਿਤੇ, ਕਿ ਅਗਲਾ ਮਹਿਕਮੇ ਨੂੰ ਸਮਝਦਾ, ਉਹਦੀ ਮਹਿਕਮੇ ਬਦਲ ਜਾਂਦੇ ਨੇ। ਸੋ ਇਸ ਕਰਕੇ ਦੁਖਾਂਤ ਆ ਪੰਜਾਬ ਦਾ।
ਪਰ ਦੇਖਣਾ ਹੋਏਗਾ ਹੁਣ ਹਰਜੋਤ ਬੈਂਸ ਨਾਲ ਕੀ ਹੁੰਦਾ।
ਦੇਖੋ ਜੀ, ਉਹ ਪਹਿਲਾਂ ਵੀ ਕੀਤਾ ਇੱਕ ਕੀ ਸੀ ਕਸੂਰ ਆਪਣੇ ਉਹਦਾ ਅੰਮ੍ਰਿਤਸਰ ਵਾਲਾ ਜਿਹੜਾ ਮੰਤਰੀ ਸੀ ਸਥਾਨਕ ਸਰਕਾਰਾਂ ਦਾ, ਉਹਨੇ ਸਿਰਫ ਹੈ ਜੀ ਨਿੱਜਰ, ਉਹਨੇ ਇੰਨੀ ਕਿਹਾ ਸੀ ਵੀ ਹੁਣ ਤੱਕ ਬਰਜਿੰਦਰ ਸਿੰਘ ਹਮਦਰਦ ਤੇ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ, ਤੇ ਹੁਣ ਤੱਕ ਕੀ ਨਿਕਲਿਆ ਉਹ ਸਾਰੇ ਦੋਸ਼ ਚੋਂ ਮੈਨੂੰ ਤੁਸੀਂ ਇਹ ਕੱਢ ਲਓ ਜੀ।
ਨਿੱਜਰ ਨਿੱਜਰ ਨਿੱਜਰ
ਉਹ ਨਾਲ ਦੀ ਨਾਲ ਉਹ ਤੋਂ ਅਸਤੀਫਾ ਲੈ ਲਿਆ। ਸਿੰਗਲੇ ਦਾ ਕੀ ਬਣਿਆ ਤੁਸੀਂ ਉਹ ਦੇਖ ਲਓ। ਸੋ ਇਹ ਇਹ ਤੱਲਾ ਲਾਊ ਸਿਆਸਤ ਆ ਜਿਹਦੇ ਨਾਲ ਪੰਜਾਬ 'ਚ ਕੋਈ ਸੁਧਰਨ ਦੀ ਥਾਂ ਵਿਗਾੜ ਦੇ ਰਾਹ ਪੈਂਦਾ। ਜਿਵੇਂ ਜਿਵੇਂ ਨਵਜੋਤ ਸਿੰਘ ਸਿੱਧੂ ਇੱਕ ਗੱਲ ਉਭਾਰਦਾ ਸੀ ਨਾ ਵੀ ਅਮਨ ਕਾਨੂੰਨ ਤੋਂ ਬਿਨਾਂ ਸਾਰੇ ਮਸਲਿਆਂ ਦਾ ਹੱਲ ਖਜ਼ਾਨੇ ਦੀ ਚਾਬੀ ਆ। ਜਦੋਂ ਤੱਕ ਖਜ਼ਾਨੇ 'ਚ ਜਿਹੜੀਆਂ ਕਰਲਾਂ ਪੈ ਰਹੀਆਂ ਨੇ ਉਹ ਬੰਦ ਨਹੀਂ ਕਰਦੇ, ਜਦੋਂ ਤੱਕ ਤੁਸੀਂ ਖਰਚੇ ਘਟਾਉਂਦੇ ਨਹੀਂ, ਆਮਦਨ ਨਹੀਂ ਵੱਧਦੇ, ਪੰਜਾਬ ਜਿਹੜਾ ਜਾ ਰਿਹਾ ਦਲਦਲ ਦੇ ਵਿੱਚ ਉਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਹੁਣ ਤੁਸੀਂ ਦੇਖ ਲਓ ਕਰਜ਼ਾ ਹਨੂਮਾਨ ਦੀ ਪੂੰਛ ਵਾਂਗੂ ਵਧੀ ਜਾਂਦਾ, ਕਹਿੰਦੇ ਸਾਰੀ ਲੈਂਦੇ ਨੇ ਜੀ, ਅਸੀਂ ਲੈਂਦੇ ਨੇ। ਫਿਰ ਤੁਸੀਂ ਨਵੇਂ ਕੀ ਹੋਏ ਜੀ?
ਨਵੇਂ ਕਹਿੰਦੇ ਇੱਕ ਫਲੈਟ ਵੀ
ਬਦਲਾਅ ਕਿੱਥੇ ਗਿਆ? ਬਦਲਾਅ ਕਿੱਥੇ ਗਿਆ? ਸੋ ਸੋਚਣ ਵਾਲੀਆਂ ਗੱਲਾਂ ਨੇ, ਸੋਚਣੀਆਂ ਚਾਹੀਦੀਆਂ ਨੇ ਸਾਰਿਆਂ ਨੂੰ।
ਹੁਣ ਤਾਂ ਵੈਸੇ ਕਰਜ਼ਾ ਵੱਧ ਰਿਹਾ ਤੇ ਲਗਾਤਾਰ ਚੱਕ ਵੀ ਰਹੇ ਨੇ, ਫਿਰ ਵੀ ਕਹਿੰਦੇ ਨੇ ਖਜ਼ਾਨਾ ਖਾਲੀ ਨਹੀਂ ਹੈਗਾ। ਚਲੋ ਕਿਉਂਕਿ ਜਦੋਂ ਚੱਕਣਾ ਹੀ ਕਰਜ਼ਾ, ਤੇ ਨਵੇਂ ਕਹਿੰਦੇ ਫਲੈਟ ਵੀ ਪੰਜਾਬ ਸਰਕਾਰ ਫਲੈਟਾਂ ਦੀ ਵੀ ਗੱਲ ਚੱਲਦੀ ਹੈ, ਡੇਢ ਸੌ ਦੇ ਕਰੀਬ ਨਵੇਂ ਫਲੈਟ ਵੀ ਲੈਣਗੇ, ਇੱਕ ਸੌ ਪੰਜਾਹ ਸੱਠ।
ਨਾ ਫਲੈਟ ਵੀ ਲੈਣਗੇ ਤੇ ਪਾਰਟੀ ਦੇ ਹੈੱਡਕੁਆਟਰ ਬਣਾਉਣ ਲਈ ਜਿਵੇਂ ਪਹਿਲਿਆਂ ਨੇ ਦਫ਼ਤਰ ਬਣਾਣੇ ਸਸਤੇ ਭਾਅ ਤੇ ਜ਼ਮੀਨਾਂ ਵੀ ਲੈਣਗੇ। ਉਹੀ ਉਹੀ ਜਿਹੜੀਆਂ ਜ਼ਮੀਨਾਂ ਹੁੰਦੀਆਂ ਨੇ ਮੁੜ ਕੇ ਉਹੀ ਲੜਾਈ ਦਾ ਸਾਧਨ ਬਣ ਜਾਂਦੀ ਹੈ ਜਾਂ ਅੱਡ ਰਹਿਣ ਦਾ ਸਾਧਨ ਬਣ ਜਾਂਦੀ ਹੈ। ਹੁਣ ਇੱਕ ਬਹੁਤ ਸੀਨੀਅਰ ਕਾਮਰੇਡ ਮੈਨੂੰ ਦੱਸ ਰਿਹਾ ਸੀ, ਕਹਿੰਦਾ ਸੀਪੀਆਈ ਸੀਪੀਐਮ ਦੀ ਏਕਤਾ ਨਹੀਂ ਹੋ ਸਕਦੀ। ਮੈਂ ਕਿਹਾ ਕਿਉਂ? ਕਹਿੰਦਾ ਅਰਬਾਂ ਦੀ ਜਾਇਦਾਦ ਆ ਮੁਲਕ 'ਚ, ਹਰ ਇੱਕ ਪਾਰਟੀ ਦੇ ਅੱਡ ਅੱਡ ਕਬਜ਼ੇ ਦੇ ਵਿੱਚ ਭਵਨ ਨੇ, ਇੰਨਾ ਸਾਰਾ ਕੁਝ ਹੈਗਾ। ਸੋ ਜਦੋਂ ਇਹ ਜਾਇਦਾਦ ਬਣ ਜਾਂਦੀ ਹੈ, ਜਿਵੇਂ ਅਕਾਲੀ ਦਲ ਨੇ ਬਣਾ ਲਿਆ ਇੱਥੇ ਦਫ਼ਤਰ, ਉਹਨਾਂ ਨੇ ਦਫ਼ਤਰ ਨੂੰ ਉਹ ਔਰਤਾਂ ਦੀ ਦਫ਼ਤਰ ਤੇ ਕਬਜ਼ਾ ਕਰ ਰਹੇ ਨੇ ਤਾਂ ਕਿ ਮੁੱਦੇ ਜਿਹੜੇ ਉਹ ਅਣਗੌਲੇ ਰਹਿ ਜਾਣ। ਸੋ ਇਸ ਕਰਕੇ ਜੇ ਤੁਸੀਂ ਜਨਤਕ ਸੰਪਤੀ ਨੂੰ ਲੁੱਟਣੀ ਆ ਜਾਂ ਉਹਨੂੰ ਗਹਿਣੇ ਧਰਨਾ, ਫਿਰ ਬਦਲਾਅ ਕੀ ਹੋਇਆ ਜੀ? ਇਹ ਤਾਂ ਦਿਖਾਓ ਨਾ ਵੀ ਇੱਥੇ ਅਸੀਂ ਆਹ ਬਦਲਾਅ ਕਰਤਾ। ਸਿਰਫ ਇਹੀ ਕਹੀ ਜਾਣਾ ਸੱਤਰ ਸਾਲਾਂ 'ਚ ਨਹੀਂ ਜੀ ਕੁਝ ਹੋਇਆ, ਉਹ ਨਹੀਂ ਹੋਇਆ ਭਰਾਵੋ, ਤਾਂ ਹੀ ਤਾਂ ਤੁਹਾਨੂੰ ਰਾਜਗੱਦੀ ਤੇ ਬਿਠਾਇਆ, ਤੁਸੀਂ ਕਰਕੇ ਤਾਂ ਦਿਖਾਓ। ਮਤਲਬ ਇਹੋ ਜਿਹੇ ਸੰਕਲਪ ਦੇ ਤੇ ਹਾਲੇ ਪੰਜ ਸਾਲ ਤਾਂ ਦੇਖੋ ਜੀ, ਲੱਤਾਂ ਖਿੱਚਣੀਆਂ ਛੱਡੋ ਜੀ, ਕਿਸੇ ਸਵਾਲ ਦਾ ਜਵਾਬ ਇਹਨਾਂ ਦਿਓ ਜੀ। ਮਤਲਬ ਇੱਕ ਇਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਜਿਹਦੇ ਵਿੱਚੋਂ ਆਪਾ ਧਾਪੀ ਬੇਵਿਸ਼ਵਾਸੀ ਰੋਲਕ ਝੋਲਾ ਉਹ ਪੈਦਾ ਹੋ ਰਿਹਾ ਪੰਜਾਬ ਵਿੱਚ। ਇਹ ਪੰਜਾਬ ਦੀ ਸਰਕਾਰ ਨੂੰ ਵੀ ਸੂਤ ਆ ਰਿਹਾ, ਦਿੱਲੀ ਨੂੰ ਵੀ ਸੂਤ ਆ ਰਿਹਾ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਸੀ ਸਮਾਂ ਕੱਢਿਆ। ਸੋ ਇਹ ਸਨ malwinder singh mali ਜੀ, ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮਸਲਿਆਂ ਤੇ ਆਪਣੀ ਰਾਏ ਰੱਖੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।